ਪੰਜਾਬੀਓ, ਸਤਿ ਸ੍ਰੀ ਅਕਾਲ। ਕੱਲ੍ਹ ਪੰਜਾਬ ਸਰਕਾਰ ਦੇ ਸਿਹਤ ਮੰਤਰੀ ਬਲਬੀਰ ਸਿੰਘ ਦਾ ਇੱਕ ਬਿਆਨ ਆਇਆ ਕਿ ਬਾਜ਼ਾਰ ਦੇ ਵਿੱਚ ਜਿਹੜਾ ਦੇਸੀ ਘਿਓ ਅਤੇ ਪਨੀਰ ਚੱਲ ਰਿਹਾ ਹੈ, ਇਹ ਨਕਲੀ ਹੈ, ਇਹਨੂੰ ਨਾ ਖਰੀਦੋ। ਸਿਹਤ ਮੰਤਰੀ ਦੇ ਬਿਆਨ ਤੋਂ ਇੱਕ ਗੱਲ ਤਾਂ ਸੱਚ ਸਾਬਤ ਹੋ ਗਈ ਕਿ ਸਰਕਾਰ ਇਹਨਾਂ ਮਿਲਾਵਟਖੋਰਾਂ ਦਾ ਕੱਖ ਨਹੀਂ ਵਿਗਾੜ ਸਕਦੀ। ਸਰਕਾਰ ਨੇ ਹੱਥ ਖੜ੍ਹੇ ਕਰਤੇ ਹੈ ਅਤੇ ਮਿਲਾਵਟਖੋਰ ਇੰਨੇ ਪਾਵਰਫੁੱਲ ਹੋ ਚੁੱਕੇ ਹੈ ਕਿ ਸਰਕਾਰ ਨੂੰ, ਮੌਜੂਦਾ ਸਰਕਾਰ ਦੇ ਮੰਤਰੀ ਨੂੰ ਇਹ ਬਿਆਨ ਦੇਣਾ ਪੈਂਦਾ ਕਿ ਲੋਕੋ, ਇਹ ਪਨੀਰ ਅਤੇ ਘਿਓ ਨਾ ਖਰੀਦੋ। ਸਰਕਾਰ ਚਾਹਵੇ ਤਾਂ ਇੱਕ ਦਿਨ 'ਚ ਸਾਰਿਆਂ 'ਤੇ ਪਰਚੇ ਠੋਕ ਕੇ ਅੰਦਰ ਕਰ ਸਕਦੀ ਹੈ, ਪਰ ਸਰਕਾਰ ਹੱਥ ਖੜ੍ਹੇ ਕਰ ਗਈ। ਮਿਲਾਵਟਖੋਰਾਂ ਨਾਲ ਜਾਪਦਾ ਜਿਵੇਂ ਰਲੀ ਹੁੰਦੀ ਹੈ। ਇੱਕ ਪਾਸੇ ਉਹਨਾਂ ਨੂੰ ਕਹਿ ਰੱਖਿਆ ਵੀ ਤੁਸੀਂ ਵੇਚੋ ਅਤੇ ਦੂਜੇ ਪਾਸੇ ਆ ਲੰਡੂ ਜਿਹਾ ਬਿਆਨ ਛੱਡਤਾ ਵੀ ਨਾ ਖਰੀਦੋ। ਇਹ ਤਾਂ ਉਹ ਗੱਲ ਹੋ ਗਈ, ਆਖੋਗੇ ਸਹੀ ਬਾਬਾ ਕੀ ਆਂਹਦਾ। ਇਹ ਤਾਂ ਪੰਮੇ ਦੀ ਫਿਲਮ ਦੇ ਉਸ ਡਾਇਲਾਗ ਡਾਇਲੋਗ ਵਾਲੀ ਗੱਲ ਬਣ ਗਈ ਵੀ ਜੇ ਮਿਲਾਵਟਖੋਰਾਂ ਦਾ ਤੁਸੀਂ ਵਿਗਾੜ ਨਹੀਂ ਕੁਛ ਸਕਦੇ ਤਾਂ ਇੱਥੇ ਥਣ ਫੜਦੇ ਆ ਤੁਸੀਂ। ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਆ ਜੀ।